ਰੇਡਰ ਤੇ ਚਲੋ ਅੱਜ ਦਾ ਬੈਸਟ ਰੇਡਰ, ਪੰਦਰਾਂ ਰੇਡਾਂ ਪਾਈਆਂ, ਪੰਦਰਾਂ ਨੰਬਰ ਹਾਸਲ ਕੀਤੇ ਐ। ਬੈਂਕਿਆਂ ਵਾਲੇ ਬਾਜੂ ਦਾ ਚੇਲਾ ਅੰਮ੍ਰਿਤਪਾਲ amba Sur Singhia best raider ਹੈ ਮੇਰੇ ਮਿੱਤਰੋ, amba Sur Singhia. ਜਾਫੀ ਦੱਸ ਰਾਜੂ ਸਿਆ, ਬੈਸਟ ਜਾਫੀ।
ਕੈਂਠੇ ਦੇ ਜੇਤੂ ਬਣਿਆ, ਜਾਫੀ ਬਣੇ ਆ ਬੈਸਟ। ਬਹੁਤ ਬਹੁਤ ਮੁਬਾਰਕਬਾਦ ਮੈਕ ਤੇ ਸ਼ਿਵ ਸਾਡਾ ਵੀਰ।
ਸੋਹਣੇ ਪਲੇਅਰ ਜਿਹੜੇ ਮੱਲ ਮੇਰੇ ਵੀਰੋ ਅੱਜ ਦੇ ਖੇਡ ਮੇਲੇ ਦੇ ਬੈਸਟ ਬਣੇ ਐ, ਖੇਡ ਮੈਦਾਨ ਦਾ ਗੇੜਾ ਲਾਉਣਗੇ। ਛੱਤੀ ਸੌ Ford ਟਰੈਕਟਰ ਕਿ ਚਾਅ ਬੜਾ ਹੁੰਦਾ ਏ ਜੱਟ ਨੂੰ ਸੋਹਣੀ ਤੇ ਹਾੜੀ ਦਾ, ਜੱਟ ਫੈਨ Ford ਦਾ ਬੱਲੀਏ ਨੀ, ਤੇ ਦੂਜਾ ਸ਼ੌਂਕ ਹੈ ਖੇਤੀਬਾੜੀ ਦਾ। amba Sur Singhia ਮੇਰੇ ਮਿੱਤਰੋ ਇਹ ਕਬੱਡੀ ਦਾ ਉਹ ਮੱਲ ਹੈ ਜਿਸ ਨੌਜਵਾਨ ਨੇ ਇੱਕ ਨਹੀਂ ਕਾਫੀ ਟਰੈਕਟਰ ਜਿੱਤੇ ਹੈ ਤੇ ਤਿੰਨ ਗੱਡੀਆਂ ਕਹਿੰਦੇ ਲੱਖਾਂ ਦੇ ਹਿਸਾਬ ਵਾਲੀਆਂ, ਇੱਕ ਗੱਡੀ ਕਹਿੰਦੇ ਇੱਕ ਕਰੋੜ ਵਾਲੀ ਰੇਂਜ ਰੋਵਰ ਗੱਡੀ ਉਹ ਖੱਖ ਪ੍ਰੋਡਕਸ਼ਨ ਵਾਲਿਆਂ ਨੇ ਮਾਨ ਸਨਮਾਨ ਦੇ ਵਿੱਚ ਭੁਲੱਥਾਂ ਦੇ ਕੱਪ ਵਿੱਚ ਦਿੱਤੀ, ਤੇ ਇੱਕ ਸਕਾਰਪੀਓ ਕਾਲੇ ਰੰਗ ਦੀ ਬਾਈ ਤੇਈ ਲੱਖ ਦੇ ਕਰੀਬ ਦੀ ਉਹ।